ਭਗਵੰਤ ਮਾਨ ਨੇ ਸਟੇਜ ਤੇ ਬੈਠ ਕੇ ਅਜਿਹਾ ਕੁਝ ਕਰਤਾ ਜਿਸ ਨੇ ਸਭ ਦਾ ਦਿਲ ਲੁੱਟ ਲਿਆ। ਭਗਵੰਤ ਮਾਨ ਨੇ ਜਿੱਥੇ ਧਰਮ ਪ੍ਰਤੀ ਆਪਣੀ ਆਸਥਾ ਦਿਖਾਈ, ਉੱਥੇ ਹੀ ਉਹਨਾਂ ਇਹ ਵੀ ਦੱਸ ਦਿੱਤਾ ਕਿ ਉਹ ਭਾਵੇਂ ਕਿਸੇ ਵੀ ਰੁਝੇਵੇਂ 'ਚ ਹੋਣ, ਉਹਨਾਂ ਦਾ ਧਿਆਨ ਸਭ ਤੇ ਹੁੰਦਾ ਹੈ ਤੇ ਉਹ ਸਭ ਦੇਖ ਰਹੇ ਹੁੰਦੇ ਨੇ ਕਿ ਕੌਣ ਕੀ ਕਰ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਦੀ ਦੱਸ ਦਈਏ ਕਿ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ 'ਚ ਉਹ ਆਪ ਨੰਗੇ ਪੈਰੀਂ ਸਟੇਜ ਤੇ ਬੈਠੇ ਨਜ਼ਰ ਆ ਰਹੇ ਨੇ ਤੇ ਅਚਾਨਕ ਉਹ DIG Harcharan Singh Bhullar ਨੂੰ ਕੰਨ 'ਚ ਕੁਝ ਕਹਿੰਦੇ ਨੇ ਤੇ ਪਲ ਵਿੱਚ ਹੀ ਸਟੇਜ ਤੇ ਮੌਜੂਦ ਸਾਰੇ ਮੁਲਾਜ਼ਮਾਂ ਨੂੰ ਉੱਥੋਂ ਹਟਾ ਦਿੱਤਾ ਜਾਂਦਾ ਹੈ। ਹੁਣ ਤੁਸੀਂ ਸੋਚੋਗੇ ਆਖਿਰ ਐਸਾ ਕੀ ਹੋਇਆ ਕਿ CM ਨੂੰ ਇਹ ਕਦਮ ਚੁੱਕਣਾ ਪਿਆ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਅਧਿਆਪਕਾਂ ਨੂੰ ਟੀਚਰਸ ਡੇ ਦੇ ਮੌਕੇ ਤੇ ਸਨਮਾਨਿਤ ਕਰਨ ਪਹੁੰਚੇ ਹੋਏ ਸਨ। ਇਸ ਸਮਾਰੋਹ ਦੌਰਾਨ ਬੱਚਿਆਂ ਵੱਲੋਂ ਸ਼ਬਦ ਗਾਇਨ ਕੀਤਾ ਜਾਣਾ ਸੀ। ਜਿਵੇਂ ਹੀ ਬੱਚੇ ਮੰਚ ਤੇ ਆਏ, ਭਗਵੰਤ ਮਾਨ ਨੇ ਬਿਨਾਂ ਕਿਸੇ ਸੋਚੇ ਆਪਣੀਆਂ ਜੁੱਤੀਆਂ ਉਤਾਰ ਦਿੱਤੀਆਂ, ਮਰਿਆਦਾ ਦੇ ਨਿਭਾਓ ਦੇ ਰੂਪ ਵਿੱਚ। ਉਹਨਾਂ ਨੂੰ ਦੇਖਦਿਆਂ ਹੋਰ ਮੰਤਰੀਆਂ ਤੇ ਅਧਿਕਾਰੀਆਂ ਨੇ ਵੀ ਆਪਣੀਆਂ ਜੁੱਤੀਆਂ ਉਤਾਰ ਦਿੱਤੀਆਂ, ਪਰ ਜਦੋਂ CM ਦੀ ਨਜ਼ਰ ਆਪਣੇ ਸੁਰੱਖਿਆ ਕਰਮਚਾਰੀਆਂ ਤੇ ਪਈ ਜਿਹੜੇ ਬੱਚਿਆਂ ਦੇ ਅੱਗੇ ਖੜੇ ਸਨ, ਤਾਂ ਮਾਨ ਸਾਹਿਬ ਨੂੰ ਇਹ ਗੱਲ ਪਸੰਦ ਨਹੀਂ ਆਈ। ਉਹਨਾਂ ਨੇ ਤੁਰੰਤ DIG ਨੂੰ ਸਟੇਜ ਤੇ ਬੁਲਾਇਆ ਤੇ ਆਦੇਸ਼ ਦਿੱਤਾ ਕਿ ਬੱਚਿਆਂ ਦੇ ਸਾਹਮਣੇ ਤੋਂ ਸਾਰੇ ਸੁਰੱਖਿਆ ਕਰਮਚਾਰੀਆਂ ਨੂੰ ਹਟਾ ਦਿੱਤਾ ਜਾਵੇ। ਇਹ ਘਟਨਾ ਛੋਟੀ ਜ਼ਰੂਰ ਲੱਗਦੀ ਹੈ, ਪਰ ਇਸ 'ਚ ਵੱਡਾ ਸੁਨੇਹਾ ਲੁਕਿਆ ਹੈ: ਚੁਕੰਨੇ ਰਹਿਣ ਦੀ ਸਮਝ ਤੇ ਸੱਭਿਆਚਾਰ ਦਾ ਸਬਕ। ਭਗਵੰਤ ਮਾਨ ਨੇ ਸਿਰਫ ਰਸਮ ਨਹੀਂ ਨਿਭਾਈ, ਸਗੋਂ ਮਰਿਆਦਾ ਦੀ ਲਕੀਰ ਖਿੱਚ ਦਿੱਤੀ। ਜਿੱਥੇ ਬੱਚਿਆਂ ਨੇ ਸ਼ਬਦ ਗਾਇਨ ਕਰਨਾ ਸੀ, ਉੱਥੇ ਮਾਨ ਸਾਹਿਬ ਨੇ ਇੱਜ਼ਤ ਨਾਲ ਸਿਰ ਝੁਕਾ ਕੇ ਦਰਸਾ ਦਿੱਤਾ ਕਿ ਅਸਲੀ ਨੇਤਾਗਰੀ ਤਾਕਤ ਨਾਲ ਨਹੀਂ, ਸੰਸਕਾਰਾਂ ਨਾਲ ਹੁੰਦੀ ਹੈ।